ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ 2 ਮੀਟਰ ਦਾ ਬੁੰਗਾ ਸਜਾ ਲਿਆ ਆ। ਹੁਣ ਇਹਦੇ ਉੱਤੋਂ ਕਿੱਦਾਂ dumala ਬੰਨ੍ਹਦੇ ਆ, ਉਹ ਤੁਹਾਨੂੰ ਦੱਸਾਂਗੇ। ਪਹਿਲਾ ਲੜ ਆ ਜਿਹੜਾ ਬੁੰਗੇ ਨੂੰ ਢੱਕ ਲੈਣਾ ਅਸੀਂ। ਇਹਦੇ ਨਾਲ ਹੀ ਸਾਰੀ ਸ਼ੇਪ ਸੈੱਟ ਹੋਣੀ ਦੁਮਾਲੇ ਦੀ। ਇਹ ਮਾਰਨ ਤੋਂ ਬਾਅਦ ਪੱਲੇ ਨੂੰ ਨਾਲ ਦੀ ਨਾਲ ਸੈੱਟ ਕਰੀ ਜਾਣਾ। ਆਹ ਮਾਰਨੀ ਕੰਨ ਪੱਟੀ। ਇਸ ਤਰ੍ਹਾਂ ਨਾਲ ਲੜ ਮਾਰਨਾ। ਦੇਖੋ ਜੀ, ਦੋਨੋਂ ਕੰਨ ਢੱਕ ਹੋ ਗਏ। ਹੁਣ ਜਿਹੜਾ ਲੜ ਆ, ਇਹ ਕੰਨ ਪੱਟੀ ਤੋਂ ਥੋੜ੍ਹਾ ਜਿਹਾ ਉੱਪਰ ਉਹਦੀ ਐਨ ਗੋਲ ਚੰਦ ਵਾਂਗੂ ਬਣਾਉਣਾ। ਆਹ ਮਾਰ ਲਿਆ ਜੀ ਚੰਦ। ਇੱਕ ਚੰਦ। ਇਹਦੇ ਨਾਲ ਹੀ ਲੱਗਦਾ ਜਿਹੜਾ ਸਾਈਡ ਆ, ਇੱਥੋਂ ਇਹਨੂੰ ਬਰਾਬਰ ਰੱਖੋ। ਇਹਦੇ ਬਰਾਬਰ ਨਾ ਹੁੰਦੇ ਹੋ ਲਾ ਦੇਣਾ ਅਸੀਂ ਦੂਜਾ ਚੰਦ। ਆਹ ਲੱਗ ਗਿਆ ਦੂਜਾ ਚੰਦ। ਸ਼ੇਪ ਦੇਖ ਰਹੇ ਹੋ? ਇੱਥੇ ਸ਼ੇਪ ਇਕੱਠੀ ਕਰਨੀ ਹੈ ਜਿਹੜੀ ਆਪਣੇ ਦੁਮਾਲੇ ਦੀ ਹੈ, ਦੋਨੋਂ ਤਰਫ ਬਰਾਬਰ ਹੋਣੀ ਚਾਹੀਦੀ। ਆ ਗਿਆ ਤੀਜਾ, ਇਹ ਵੀ ਉਹਦੇ ਨਾਲ ਹੀ, ਬਸ ਥੋੜ੍ਹਾ ਜਿਹਾ ਉੱਪਰ। ਆ ਗਿਆ ਤੀਜਾ ਚੰਦ। ਤੇ ਜਿਹੜਾ ਲੜ ਆ, ਪੱਲੇ ਨੂੰ ਥੱਲੇ ਉਹਦੀ ਲਿਆਉਣਾ ਤੁਸੀਂ, ਥੱਲੇ ਉਹਦੀ ਉੱਪਰ ਨੂੰ, ਥੱਲੇ ਲਿਆ ਕੇ ਆਹ ਮਾਰ ਲਿਆ ਪਹਿਲਾ ਲੜ।
ਜਿਹਦੇ ਨਾਲ ਕਿ ਤੁਹਾਡੇ ਦੁਮਾਲੇ ਦੀ ਪੂਰੀ ਸ਼ੇਪ ਸੈੱਟ ਹੋਣੀ, ਦੁਮਾਲੇ ਨੂੰ ਰੂਪ ਆਉਣਾ। ਫਿਰ ਇਹਦੇ ਨਾਲ ਹੀ ਥੋੜ੍ਹਾ ਜਿਹਾ ਇਹਦੇ ਉੱਪਰੋਂ ਥੋੜ੍ਹਾ ਜਿਹਾ ਗੈਪ ਦੇ ਕੇ ਇੱਕ ਉਂਗਲੀ ਜਿੰਨਾ ਆਹ ਮਾਰ ਲੈਣਾ ਦੂਜਾ ਲੜ। ਹੁਣ ਜਿੱਦਾਂ ਵਿੱਚ ਤੁਸੀਂ ਦੇਖ ਸਕਦੇ ਆ, ਇਹ ਦੁਮਾਲੇ ਦੀ ਸ਼ੇਪ ਥੋੜ੍ਹੀ ਜਿਹੀ ਖਰਾਬ ਆ, ਉਹ ਅਸੀਂ ਹੱਥਾਂ ਨਾਲ ਸੈੱਟ ਕਰਾਂਗੇ। ਹੁਣ ਆਹ ਜਿਹੜਾ ਪੱਲਾ ਆ, ਇਹਨੂੰ ਇਸ ਤਰ੍ਹਾਂ ਪਿੱਛੇ ਮਜ਼ਬੂਤੀ ਦੀ ਚੰਗੀ ਤਰ੍ਹਾਂ ਦੇ ਨਾਲ ਲੜ ਨੂੰ ਅੰਦਰ ਦੀ ਤਰਫ ਕਰਨਾ। ਆਹ ਤੁਸੀਂ ਦੇਖ ਸਕਦੇ ਹੋ। ਆਹ ਹੋ ਗਿਆ ਮੇਰਾ ਬੁੰਗਾ। ਬੁੰਗਾ ਦਿਖਣਾ ਚਾਹੀਦਾ ਦੁਮਾਲੇ ਦੇ ਵਿੱਚ। ਆਹ ਹੋ ਗਿਆ dumala ਤੇ ਅਸੀਂ ਹੋ ਗਏ ਤਿਆਰ ਬਰ ਤਿਆਰ। Dumala ਤੁਸੀਂ ਦੇਖ ਸਕਦੇ ਹੋ। ਬਾਜ ਦੇ ਵਿੱਚ ਮੈਂ ਸਲਾਈ ਦੀ ਵਰਤੋਂ ਨਹੀਂ ਕਰਦਾ, ਕਿਉਂਕਿ ਉਹਦੇ ਨਾਲ ਰੋਮਾਂ ਦੀ ਬੇਅਦਬੀ ਹੁੰਦੀ ਆ, ਕੇਸ ਟੁੱਟ ਜਾਂਦੇ ਆ, ਤਾਂ ਕਰਕੇ ਮੈਂ ਬਾਜ ਨਹੀਂ ਵਰਤਦਾ। ਜਿਸ ਤਰ੍ਹਾਂ ਦਾ dumala ਮਹਾਰਾਜ ਬਣਵਾ ਦਿੰਦੇ ਆ, ਉਸ ਤਰ੍ਹਾਂ ਦਾ ਹੀ ਬੰਨ੍ਹ ਕੇ ਆਪਾਂ ਪੂਰਾ ਦਿਨ ਆਪਣਾ ਤਿਆਰ ਬਰ ਤਿਆਰ ਹੋ ਕੇ ਕੱਟ ਲਈਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਿਸੇ ਨੇ ਹੋਰ ਕੋਈ ਕੁਐਸਚਨ ਹੈਗਾ, ਉਹ ਵੀ ਦੱਸਿਓ, ਉਹਦੇ 'ਤੇ ਵੀ ਆਪਾਂ ਜਲਦੀ ਵੀਡੀਓ ਬਣਾਵਾਂਗੇ। ਠੀਕ।